ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ sidhu vlogs 'ਚ। ਸਵੇਰੇ ਸਵੇਰੇ ਤਾਂ ਬੋਲਣਾ ਵੀ ਔਖਾ ਹੋ ਜਾਂਦਾ। ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਹੈਗਾ ਜੀ ਗੁੱਗੇ ਦਾ ਦਿਨ, ਦਿਨ ਹੈਗਾ ਅੱਜ ਮੰਗਲਵਾਰ, ਗੁੱਗਾ ਨੌਮੀ। ਅੱਜ ਆਪਾਂ ਮੱਥਾ ਟੇਕ ਕੇ ਆਵਾਂਗੇ ਗੁੱਗੇ ਤੇ। ਸਵੇਰੇ ਨਾ ਕੱਲ੍ਹ ਨਾ ਆਏ ਸੀਗਾ ਮੈਨੂੰ ਵੀ ਸੁਨੇਹਾ ਸੁਨੇਹਾ ਚੱਲ ਕੰਮ ਕਰਕੇ ਸੁਨੇਹਾ ਜਾਵਾਂਗੇ, ਵੀ ਸੁਨੇਹਾ ਕੰਮ ਕਰਕੇ ਸੁਨੇਹਾ ਜਾਵਾਂਗੇ, 4 ਵਜੇ ਉੱਠਾਂਗੇ। ਨਹੀਂ ਤਾਂ ਅੱਜ ਉੱਧਰੋਂ ਤਾਂ ਜੋਤ ਹੋਰਾਂ ਨੇ ਸਕੂਲ ਜਾਣਾ, ਜੋਤ ਦਾ ਸਕੂਲ ਜਾਣ ਦਾ ਵੱਡਾ ਕੰਮ ਹੁੰਦਾ ਮੈਨੂੰ, ਸਿਰ ਸੁਰ ਵਾਹੁਣਾ, ਇਹਦਾ ਪਟਕਾ ਬੰਨ੍ਹਣਾ। ਪਹਿਲਾਂ ਛੁੱਟੀਆਂ ਸੀ ਸੰਡੇ ਤੇ ਨੇ ਸੋਮਵਾਰ ਦੀ, ਕੱਲ੍ਹ ਜਨਮ ਅਸ਼ਟਮੀ ਦੀ ਛੁੱਟੀ ਸੀਗੀ, ਅੱਜ ਸਕੂਲ ਲੱਗੂਗਾ ਤੇ ਉਹੀ ਕੰਮ ਵੱਧ ਗਏ ਨਾ। ਰਾਤ ਹਵਾ ਜੀ ਚੱਲੀ ਗਈ ਤੇਜ਼ ਤੇਜ਼, ਕਣੀਆਂ ਜਿਹੀਆਂ ਆਈਆਂ ਨੇ ਸਮਾਰ ਕੇ, ਮੀਂਹ ਆਇਆ ਨਹੀਂ ਹੈਗਾ ਚੱਜ ਨਾਲ। ਲਾਈਟ ਵਗ ਗਈ ਸਾਡੇ ਰਾਤ, ਸਾਰੀ ਰਾਤ ਦੀ ਲਾਈਟ ਕੱਟੀ ਹੋਈ ਹੈਗੀ। ਸਵੇਰੇ ਫਿਰ ਜਦੋਂ ਲਾਈਟ ਕੱਟੀ ਹੋਈ ਸੀਗੀ ਰਾਤ ਦੀ, ਇਨਵਰਟਰ ਵੀ ਡਾਊਨ ਹੋ ਗਿਆ, ਪੱਖੇ ਚੱਲੀ ਗਏ ਸਾਰੀ ਰਾਤ। 4 ਵਜੇ ਤਾਂ ਫਿਰ ਬਾਹਰ ਹੀ ਨਿਕਲਿਆ ਜਦੋਂ ਕਮਰਾ ਵੀ ਗਰਮ ਹੋ ਗਿਆ। ਮੱਝਾਂ ਦੇ ਪੱਖੇ ਚੱਲੀ ਗਏ, ਇਨਵਰਟਰ ਵੀ ਸੀਟੀ ਮਾਰ ਗਿਆ। ਫਿਰ ਸੁਨੇਹਾ ਨਹੀਂ ਉੱਠਿਆ ਗਿਆ ਹੈਗਾ ਵੀ ਹਨੇਰਾ ਸੀ, ਕੋਈ ਕੰਮ ਨਹੀਂ ਬਣਦਾ ਸੀ, ਨਾ ਤਾਂ ਮੱਝਾਂ 'ਚ ਵੜਿਆ ਜਾਂਦਾ ਸੀ ਹਨੇਰੇ 'ਚ, ਕੱਖ ਤਾਂ ਕੇਰਾਂ ਬਸ ਪਾ ਤੇ ਧਾਰ ਧੂਰ ਦਾ ਔਖਾ ਸੀਗਾ। ਮਾੜੇ ਦਿਨ ਦੇ ਚੜ੍ਹਾਅ ਜੇ ਨਾਲ ਫਿਰ ਮੈਂ ਚਾਹ ਧਰੀ 5:15 ਵਜੇ, ਚਾਹ ਪੀ ਕੇ ਇਹਨੇ 5:45 ਹੋ ਗਏ, ਫਿਰ ਧਾਰ ਧੂਰ ਕੱਢੀ। ਇਹ ਮੈਂ ਦਲੀਆ ਉਦੋਂ ਹੀ ਭਿਉਂ ਕੇ ਰੱਖਤਾ ਸੀਗਾ, ਛੇਤੀ ਰਿੱਝ ਜੂਗਾ, ਹੁਣੇ ਜਲਦੀ ਬਣ ਜੂਗਾ। ਜਦੋਂ ਮੈਂ ਚਾਹ ਬਣਾਈ ਉਹਦੀ ਪਾਣੀ ਪਾਤਾ ਸੀ ਇਹ 'ਚ। ਚਲੋ ਹੁਣ ਦਲੀਆ ਬਣ ਗਿਆ ਨਾ ਜਦੋਂ, ਹੁਣ ਮੈਂ ਇੰਨੇ ਦਲੀਆ ਬਣਦੇ ਬਣਦੇ ਆਟਾ ਗੁੰਨਦੀ ਹਾਂ, ਬਾਬੇ ਦੇ ਆਪਾਂ ਭਾਂਡੇ ਤਿਆਰ ਕਰਾਂਗੇ। ਲਓ ਜੀ ਦਲੀਆ ਬਣ ਗਿਆ, ਇਹ 'ਚ ਪਾਵਾਂਗੇ ਦੁੱਧ ਆਪਾਂ। ਖੰਡ ਵਾਲਾ ਦਲੀਆ ਬਣਾਇਆ ਆਪਾਂ, ਦੁੱਧ ਵਾਲਾ, ਗੁੜ ਵਾਲਾ ਵੀ ਬਣਾ ਲੈਂਦੇ ਨੇ, ਇਹ 'ਚ ਫਿਰ ਦੁੱਧ ਨਹੀਂ ਪੈਂਦਾ ਹੈਗਾ। ਘੱਟ ਜਾਂ ਮਿੱਠੇ ਵਾਲਾ ਫਿਰ ਵਧੀਆ ਸਵਾਦ ਨਹੀਂ ਲੱਗਦਾ ਹੈਗਾ ਜਵਾਕਾਂ ਦੇ, ਮਿੱਠਾ ਵੱਧ ਹੀ ਖਾ ਕੇ ਖੁਸ਼ ਨੇਗੇ।
ਥੋੜ੍ਹਾ ਜਿਹਾ ਬਾਹਰ ਨਿਕਲ ਗਿਆ, ਮੈਂ ਬਾਹਰ ਬਹਿ ਕੇ ਆਟਾ ਗੁੰਨਣ ਲੱਗ ਗਈ। ਵਾਲੀ ਆ ਗਈ ਸੀ। ਲਓ ਜੀ, ਦਲੀਆ ਬਣ ਗਿਆ, ਗੈਸ ਮੈਂ ਕਰਤਾ ਬੰਦ। ਇਹ ਬਾਬੇ ਵਾਲਾ ਆਪਾਂ ਕੱਢ ਕੇ ਰੱਖ ਦਾਂਗੇ, ਨਾ ਤਾਂ ਜੇ ਥਾਲ 'ਚ ਧਰ ਕੇ ਲੈ ਕੇ ਜਾਵਾਂਗੇ, ਠੰਡਾ ਹੋ ਜਾਊਗਾ ਉਦੋਂ ਨੂੰ। ਜੇ ਕਿਸੇ ਨੇ ਖਾਣਾ ਹੋਊ ਤਾਂ ਫਿਰ ਬਾਬੇ ਦਾ ਅੱਡ ਕੱਢਿਆ ਜਾਊਗਾ, ਖਾ ਲੈਣਗੇ। ਪਤਾ ਨਹੀਂ ਕੋਈ ਖੰਡ 'ਚ ਕੀੜੀ ਸੀ। ਢੱਕ ਦਿੰਦੇ ਹਾਂ। ਲਓ ਜੀ, ਇਹ ਮੈਂ ਬਣਾਈ ਜਾਂਦੀ ਹੈਗੀ ਬਾਬੇ ਦੇ ਭਾਂਡੇ। ਕਈ ਬਣਾ ਲਿਆ, ਦੇਖੋ ਐ ਜਿਵੇਂ ਹੁਣ ਇਹ ਭਾਂਡੇ ਨੇ, ਕੌਲੀ, ਬਾਟੀ, ਇਹ ਬਾਬੇ ਦੀ ਉੱਤੇ ਢੱਕਣ ਬਣਾ ਕੇ ਧਰਤਾ। ਕਈ ਭਾਂਡੇ ਬਣਾਵਾਂਗੇ ਬਾਬੇ ਦੇ ਆਪਾਂ, ਜਿਹੜੇ ਆਪਾਂ ਵਰਤਦੇ ਹੁੰਦੇ ਆਂਗੇ ਘਰਾਂ 'ਚ। ਇਹ ਆਪਣੇ ਸਾਰੇ ਭਾਂਡੇ ਤਿਆਰ ਹੋ ਗਏ ਬਾਬੇ ਦੇ। ਇਹ ਜਿਹੜਾ ਵੱਡਾ ਹੈਗਾ, ਇਹਦੇ ਵਿੱਚ ਆਪਾਂ ਘਿਓ ਪਾਵਾਂਗੇ। ਘਿਓ ਹੁੰਦਾ ਗਾ ਬਾਬੇ ਦਾ, ਦੇਸੀ ਘਿਓ ਪਾਵਾਂਗੇ। ਢੱਕ ਲਾਂਗੇ ਇਹਨੂੰ। ਦਲੀਆ ਲਿਆਉਣੀ ਚੱਕ ਕੇ। ਇਹ ਦਲੀਆ ਰੱਖ ਲਿਆ ਆਪਾਂ ਬਾਬੇ ਦਾ। ਇਹਦੇ ਆਪਾਂ ਸੇਵੀਆਂ ਕੱਲ੍ਹ ਵੱਟੀਆਂ ਸੀਗੀਆਂ ਰਿੜਕਣੇ ਤੇ, ਉਹ ਨੇਗੀਆਂ। ਥੋੜ੍ਹਾ ਜਿਹਾ ਘਿਓ ਆਪਾਂ ਹੋਰ ਰੱਖ ਲਾਂਗੇ। ਉੱਥੇ ਜੋਤ ਚੱਲ, ਅੱਗ ਹੁੰਦੀ ਹੈਗੀ, ਉੱਥੇ ਹੋਮ ਨਾ ਪਾ ਕੇ ਆਉਣੀ ਪੈਂਦੀ ਹੈ। ਇਹ ਘਿਓ ਦੀ ਆਪਾਂ ਉੱਥੇ ਹੋਮ ਨਾ ਪਾ ਆਵਾਂਗੇ।
ਹੁਣ ਰਹਿ ਗਈ ਥੋੜ੍ਹੀ ਜਿਹੀ ਕਣਕ ਲਿਆਉਣੀ ਆ ਮੈਂ ਅੰਦਰੋਂ, ਇੱਕ ਕੱਚੀ ਲੱਸੀ ਤਿਆਰ ਕਰ। ਪੋਣਾ ਲਿਆਵਾਂਗੇ। ਇਹ ਸਮਾਨ ਤਿਆਰ ਹੋ ਗਿਆ ਆਪਣਾ ਬਾਬੇ ਵਾਲਾ ਸਾਰਾ, ਕੱਚੀ ਲੱਸੀ ਬਣਾ ਕੇ ਰੱਖਤੀ। ਇਹ ਮੈਂ ਹੁਣ ਦੇਖਦੀ ਹਾਂ ਵੀ ਹਰਮਨ ਨਾਲ ਸਕੂਟਰੀ ਤੇ ਜਾਊਂਗੀ ਮੈਂ ਮੱਥਾ ਟੇਕਣ। ਜੋਤ ਦਾ ਪਹਿਲਾਂ ਸਿਰ ਸੁਰ ਬਾਅਦ ਹੀ ਤਿਆਰ ਕਰਦੀ ਹਾਂ, ਫਿਰ ਟਾਈਮ ਲੱਗ ਜੇ, ਜੋਤ ਦਾ ਔਖਾ ਹੋਊਗਾ, ਸਕੂਲ ਜਾਊਗਾ ਇਹ। ਲਓ ਜੀ, ਮੱਥਾ ਆਪਾਂ ਟੇਕ ਆਏ ਗੁੱਗੇ ਤੇ। ਜੋਤ ਨੂੰ ਲੈ ਗਈ ਸੀਗੀ ਮੈਂ ਸਕੂਟਰੀ ਤੇ, ਹੁਣ ਉਹ ਵਗ ਗਿਆ ਗੁਰੂ ਘਰ ਮੱਥਾ ਟੇਕਣ। ਉਹਦੀ ਰੋਟੀ ਬਣਾਉਣੀ ਆ ਸਕੂਲ ਵਾਲੀ। ਮੈਂ ਪਹਿਲਾਂ ਦਲੀਆ ਪਾ ਲਿਆ ਸੀਗਾ, ਮੈਂ ਕਿਹਾ ਚੱਲ ਦਲੀਆ ਖਾ ਲਾ। ਲਓ ਜੀ, ਬੱਚੇ ਵਗ ਗਏ ਸੀਗੇ ਸਕੂਲ, ਬਾਕੀ ਕੰਮ ਆਪਾਂ ਸਾਰੇ ਨਿਬੇੜ ਲਏ ਸੀਗੇ। ਮੱਥਾ ਵੀ ਆਪਾਂ ਟੇਕ ਆਏ ਸੀਗੇ। ਇੱਥੇ ਬਸ ਅੱਜ ਲਾਈਟ ਨਾ ਹੋਣ ਕਰਕੇ ਟੂਟੀ ਵੀ ਨਹੀਂ ਆਈ ਹੈਗੀ। ਟੂਟੀ ਆਈ ਸੀਗੀ, ਥੋੜ੍ਹਾ ਥੋੜ੍ਹਾ ਪਾਣੀ ਆਉਂਦਾ ਵੇ, ਟੂਲੂ ਪੰਪ ਤੋਂ ਬਿਨਾਂ ਨਹੀਂ ਬਾਹਲਾ ਪਾਣੀ ਆਉਂਦਾ ਹੈਗਾ। ਊਂ ਤਾਂ ਮੈਂ ਰੋਜ਼ ਬਸ ਇਹ ਟੂਟੀ ਨਾਲ ਧੋਨੇ ਹੁੰਦੇ ਹਾਂ ਹੇਠਲਾ ਵਿਹੜਾ, ਰੋਜ਼ ਹੀ ਧੋਣਾ ਪੈਂਦਾ ਇਹ ਤਾਂ, ਗੋਹਾ ਗੋਹਾ ਜਿਹਾ ਲੱਗਿਆ ਹੁੰਦਾ, ਆਪਣੇ ਪੈਰ ਆਉਂਦੇ ਲਿਬੜੇ ਮੱਝਾਂ ਕੰਨੀਓਂ। ਇੱਥੇ ਬਸ ਮੈਂ ਦੋ ਬਾਲਟੀਆਂ ਨਾਲ ਹੀ ਟੈਂਕੀ ਚੋਂ ਕੱਢ ਕੇ ਦੋ ਬਾਲਟੀਆਂ, ਜ਼ਿਆਦਾ ਖਰਾਬ ਖਰਾਬ ਜਿਹਾ ਧੋਤਾ ਸੀਗਾ ਥਾਂ, ਵੀ ਚੱਲ ਇੰਨੇ ਨਾਲ ਫਿਰ ਭੈੜਾ ਜਿਹਾ ਨਹੀਂ ਲੱਗਦਾ, ਇੰਨਾ ਕੁ ਤਾਂ ਧੋਣਾ ਹੀ ਪੈਂਦਾ ਗਾ ਰੋਜ਼ ਹੀ। ਦੋ ਬਾਲਟੀਆਂ ਨਾਲ ਹੀ ਸਾਰਿਆ ਬਸ। ਫਿਰ ਐਂ ਹੁੰਦਾ ਵੀ ਪਾਣੀ ਰੱਖਣਾ ਪੈਂਦਾ, ਕਈ ਵਾਰ ਪਤਾ ਹੀ ਨਹੀਂ ਹੁੰਦਾ ਲਾਈਟ ਦਾ ਤਾਂ ਕਦੋਂ ਆਵੇ। ਥੋੜ੍ਹਾ ਜਿਹਾ ਥਾਂ ਧੋਤਾ ਸੀਗਾ ਇੱਥੇ ਮੈਂ, ਬਾਕੀ ਆਪਣੇ ਕੰਮ ਸਾਰੇ ਬਣ ਗਏ ਸੀਗੇ। ਮੈਨੂੰ ਤਾਂ ਬਸ ਸਬਰ ਹੀ ਨਹੀਂ ਆਉਂਦਾ ਹੈਗਾ ਇੰਨਾ ਕੁ ਥਾਂ ਧੋਤੇ ਬਿਨਾਂ। ਇਹ ਵੀ ਅੱਜ ਥੋੜ੍ਹਾ ਧੋਤਾ, ਨਹੀਂ ਫਿਰ ਇੱਧਰਲਾ ਫਰਸ਼ ਤਾਂ ਮੈਂ ਸਾਰੀ ਧੋਣੀ ਹੁੰਦੀ ਆ ਰੋਜ਼। ਫਿਰ ਵੀ ਮੈਂ ਇੰਨਾ ਕੁ ਪਾਣੀ ਤਾਂ ਡੋਲ੍ਹਿਆ, ਵੀ ਭੈੜਾ ਜਿਹਾ ਲੱਗਦਾ ਹੈਗਾ। ਫਲੱਸ਼ ਤੇ ਬਾਥਰੂਮ ਧੋਤੇ ਸੀਗੇ, ਉੱਧਰ ਮੈਂ ਕੈਮਰਾ ਨਹੀਂ ਲਾਇਆ ਹੈਗਾ, ਤੇ ਦੋ ਬਾਲਟੀਆਂ ਇੱਧਰ ਮਾਰਤੀਆਂ ਫਰਸ਼ ਤੇ। ਇੰਨਾ ਕੁ ਤਾਂ ਫਿਰ ਧੋਣਾ ਜ਼ਰੂਰੀ ਹੁੰਦਾ, ਪਿੱਛੇ ਸਾਰੇ 'ਚ ਆਪਣੇ ਪੋਚਾ ਲੱਗ ਜਾਂਦਾ ਹੈਗਾ। ਲੋਕਟ ਤੇ ਵੀ ਹਰਮਨ ਪੋਚਾ ਹੀ ਲਾ ਦਿੰਦੀ ਹੈਗੀ, ਕਦੇ ਕਦੇ ਧੋ ਦਿੰਦੇ ਹੁੰਦੇ, ਜ਼ਿਆਦਾ ਖਰਾਬ ਹੁੰਦਾ। ਪੁਰਾਣਾ ਜਿਹਾ ਪੋਚਾ ਸਟੈਂਡ ਹੈਗਾ, ਉਹਦੇ ਨਾਲ ਪੋਚਾ ਲਾ ਦਿੰਦੀ ਹੈ ਹਰਮਨ ਲੋਕਟ ਤੇ। ਜੀ ਸਵੇਰ ਵਾਲੇ ਕੰਮ ਕੇਰਾਂ ਆਪਾਂ ਸਾਰੇ ਨਿਬੜ ਗਏ। ਇੱਥੇ ਬਾਹਰ ਲੱਗਦੀ ਹੈਗੀ ਹਵਾ, ਮੈਂ ਵੀ ਇੱਥੇ ਬਹਿਨੀ ਹਾਂ 10 ਮਿੰਟ, ਫਿਰ ਦੇਖਦੀ ਹਾਂ। ਪਹਿਲਾਂ ਨਹਾਉਣ ਦੀ ਸਲਾਹ ਸੀਗੀ, ਗਰਮੀ ਲੱਗੀ ਜਾਂਦੀ ਅੱਜ, ਨਹਾ ਕੇ ਸਾਹ ਆਉਣ ਲੱਗ ਜੂਗਾ। ਫਿਰ ਤਾਂ ਸਵੇਰੇ ਨਹਾ ਲਈ ਸੀਗੀ ਮੈਂ ਵੀ ਚੱਲ ਮੱਥਾ ਟੇਕ ਕੇ ਆਉਣਾ ਗਾ। ਹੁਣ ਗਰਮੀ ਆਈ ਜਾਂਦੀ, ਇੱਕ ਤਾਂ ਅੱਜ ਪੱਖਾ ਪੁੱਖਾ ਕੋਈ ਨਹੀਂ ਚੱਲਦਾ ਹੈਗਾ, ਜਮੀ ਸੀਟੀ ਮਾਰ ਗਿਆ ਬਸ, ਸਾਰਾ ਕੁਛ ਬੰਦ ਪਿਆ ਹੈਗਾ।
ਸਾਰੇ ਕੰਮ ਨਿਬੜ ਗਏ ਆਪਣੇ। ਥੋੜ੍ਹਾ ਜਿਹਾ ਫਰਸ਼ ਧੋਤਾ ਬਸ ਅੱਜ। ਇੱਧਰੋਂ ਸਾਰਾ ਸੰਭਰਿਆ ਸੂਰਿਆ ਗਿਆ। ਇਹ ਆਪਣੀ ਗਲੀ, ਅੱਜ ਹਵਾ ਬਹੁਤ ਸੋਹਣੀ ਠੰਡੀ ਠੰਡੀ ਚੱਲੀ ਜਾਂਦੀ ਹੈਗੀ। ਬੱਦਲ ਵੀ ਦੁਬਾਰਾ ਹੋ ਗਏ, ਕਾਲਾ ਕਾਲਾ ਜਿਹਾ ਹੋ ਗਿਆ ਰੱਬ। ਜਦੋਂ ਮੰਜਾ ਡਾਹਿਆ ਪਹਿਲਾਂ ਮੈਂ ਇੱਥੇ ਆਈ ਸੀ ਇੱਧਰ ਹਨਾ, ਉਦੋਂ ਬਾਹਲੀ ਹਵਾ ਸੀ ਨਾ। ਪਤਾ ਨਹੀਂ ਮੈਨੂੰ ਹੀ ਬੁੱਲਾ ਜਿਹਾ ਆਇਆ ਉਦੋਂ।
ਉਧਰ ਵੱਧ ਲੱਗਦੀ ਹੈ।
ਉਧਰਲੇ ਪਾਸੇ ਫਿਰ ਉਧਰ ਸਰਾਣਾ ਕਰਨਾ ਸੀ ਮੰਜੇ ਦਾ।
ਦੇਖਿਆ, ਉਧਰੋਂ ਆਏ, ਇੱਧਰੋਂ ਹੀ ਪਤਾ ਨਹੀਂ ਕਾਹਤੋਂ ਆਏ ਜੀ ਹਵਾ ਘੈਂਟ ਹੈ।
ਲਓ ਜੀ, ਸਾਨੂੰ ਤਾਂ ਅੱਜ ਇੱਥੇ ਹੀ ਬਹਿ ਕੇ ਟਾਈਮ ਪਾਸ ਕਰਨਾ ਪਊਗਾ। ਲਾਈਟ ਦੀ ਕੋਈ ਸੰਭਾਵਨਾ ਨਹੀਂ ਹੈਗੀ ਆਉਣ ਦੀ। ਹਵਾ ਜੀ ਬਹੁਤ ਤੇਜ਼ ਸੀਗੀ ਰਾਤ, ਉਹਦੇ ਨਾਲ ਜਾਂ ਤਾਂ ਕੁਛ ਨਾ ਤਾਰਾਂ ਤੂਰਾਂ ਟੁੱਟ ਗਈਆਂ ਹੋਣਗੀਆਂ, ਪਤਾ ਨਹੀਂ ਕੀ ਕਾਰਨ ਹੋ ਗਿਆ ਲਾਈਟ ਨੂੰ। ਬਹੁਤ ਔਖਾ ਹੈਗਾ ਲਾਈਟ ਤੋਂ ਬਿਨਾਂ ਤਾਂ। ਇੱਥੇ ਬੈਠੇ ਹਾਂ, ਕਦੇ ਹਵਾ ਲੱਗਦੀ ਹੈ, ਕਦੇ ਲੱਗਦੀ ਨਹੀਂ, ਬੁੱਲੇ ਜਿਹੇ ਆਉਂਦੇ ਨੇਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਕਿਹਦੇ ਕਿਹਦੇ ਪਿੰਡ ਗੁੱਗੇ ਦਾ ਮੱਥਾ ਟੇਕਦਾ ਹੈਗਾ, ਕੌਣ ਕੌਣ ਟੇਕਦਾ, ਕੌਣ ਨਹੀਂ। ਵਿੱਚ ਬਾਹਲੇ ਲੋਕ ਕੋਈ ਵਹਿਮਾਂ 'ਚ ਨਹੀਂ ਵੀ ਵੜਦੇ ਨਾ, ਨਹੀਂ ਕਰਦੇ ਹੈਗੇ। ਵੀਡੀਓ ਦਾ ਕਰਦੇ ਆਪਾਂ ਇੱਥੇ ਹੀ ਐਂਡ। ਕੁੱਤਾ ਜਾ ਗਿਆ ਸੀ ਇੱਧਰ। ਵੀਡੀਓ ਦਾ ਆਪਾਂ ਐਂਡ ਕਰਦੇ ਹਾਂ ਜੀ। ਜੇ ਸਾਡੀ ਵੀਡੀਓ ਚੰਗੀ ਲੱਗੀ ਹੁੰਦੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਸਾਡੀ ਕਿਵੇਂ ਲੱਗਦੀ ਹੁੰਦੀ ਆ, ਤੇ ਅੱਗੇ ਵੀ ਸ਼ੇਅਰ ਕਰਿਆ ਕਰੋ ਜੀ ਵੀਡੀਓ ਨੂੰ। ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾ ਗਾ ਜੀ। ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ।